ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲੇ ਆਏ ਆ ਦੋਸਤੋ। ਪਿੱਛੇ ਵੀ ਆਪਾਂ ਵੀਡੀਓ ਕਾਫੀ ਅਪਲੋਡ ਕਰੀਆਂ ਨੇ। ਅੱਜ ਇਸ ਵੀਡੀਓ ਦੇ ਵਿੱਚ 3 ਤੋਂ 4 ਨਗ ਜਿਹੜੇ ਤੁਹਾਨੂੰ ਵਹਿੜਾਂ ਦਿਖਾਵਾਂਗੇ ਤੇ 2 ਝੋਟੀਆਂ ਮੱਝਾਂ ਹੋਣਗੀਆਂ। ਸੋ ਪੂਰੀ ਡਿਟੇਲ ਜਿਹੜੀ ਆ ਬਾਈ ਸਤਨਾਮ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਲੈਂਦੇ ਆ ਡਿਟੇਲ। ਤੇ ਅੱਜ ਦੋਸਤੋ 31 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 11:30 12 ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਪਸ਼ੂ ਬਾਕੀ ਹਰ ਵਾਰ ਦੀ ਤਰ੍ਹਾਂ ਰਿਕੁਐਸਟ ਹੁੰਦੀ ਹੈ, ਜਿਹੜਾ ਪਸ਼ੂ ਪਸੰਦ ਆਊਗਾ ਇੱਕ ਟਾਈਮ ਦੋ ਟਾਈਮ ਚੁਵਾਈ ਜਿਹੜੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਜੀ?
ਹਾਂ ਵਧੀਆ, ਚੜ੍ਹਦੀ ਕਲਾ ਕਿਰਪਾ।
ਅੱਛਾ ਭਾਜੀ ਸਤਨਾਮ, ਕਿੰਨੇ ਪਸ਼ੂ ਅੱਜ ਵਿਕਾਊ?
ਅੱਜ ਆਪਣੇ ਵੀਰ ਜੀ ਪੰਜ ਡੰਗਰ ਹੈ, ਤਿੰਨ ਗਾਈਆਂ ਤੇ ਦੋ ਮੱਝਾਂ।
ਤਿੰਨ ਗਾਈਆਂ ਦੋ ਮੱਝਾਂ।
ਹਾਂਜੀ।
ਸੂਏ ਆ ਸਾਰੇ ਨਗ?
ਤੇ ਨਹੀਂ ਜੀ, ਮਹੀਆਂ ਸੂਈਆਂ ਤੇ ਗਾਈਆਂ ਗੱਭਣਾਂ।
ਗਾਈ ਸਾਰੀਆਂ ਗੱਭਣ ਤਿੰਨੇ?
ਤਿੰਨੇ ਗੱਭਣਾਂ ਜੀ।
ਠੀਕ ਆ, ਗਾਵਾਂ ਤਿੰਨੇ ਗੱਭਣ ਮਿਲਣਗੀਆਂ ਦੋਸਤੋ, ਦੋ ਮੱਝਾਂ ਜਿਹੜੀਆਂ ਨੇ ਇਹ ਸੂਈਆਂ ਸਵਾਈਆਂ ਤੁਹਾਨੂੰ ਮਿਲਣਗੀਆਂ। ਠੀਕ ਆ, ਤੇ ਆਜੋ ਕਰਦੇ ਹਾਂ ਸ਼ੁਰੂਆਤ। ਪਹਿਲਾਂ ਇੱਥੋਂ ਕਰ ਲਈਆ ਝੋਟੀ ਤੋਂ।
ਇਸੇ ਗੱਲ ਜੀ।
ਅੱਛਾ, ਕਿੰਨਵਾਂ ਸੂਆ ਸੂਈ ਹੈ ਝੋਟੀ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਹਾਂਜੀ।
ਦਿਨ?
ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ।
ਚੌਥਾ।
ਕੱਟਾ ਦੇ ਮਗਰ ਜਾ ਬੈਠਾ ਪਰੇ।
ਆਜ ਇੱਧਰ ਨਕਲਾ
ਆ ਹਾਂਜੀ, ਆ ਕਾਲਾ ਕਾਲਾ ਵਿਖਾ ਲਓ।
ਆਹ ਕੱਟਾ ਜੀ।
ਹਾਂਜੀ।
ਠੀਕ ਆ, ਆਹ ਕੱਟਾ, ਦੋ ਮੱਝਾਂ ਸੂਈਆਂ, ਦੋਵਾਂ ਦੇ ਬੱਚੇ ਜਿਹੜੇ ਆ ਦੋਸਤੋ ਬਿਲਕੁਲ ਆ ਤੁਸੀਂ ਵੇਖ ਸਕਦੇ ਹੋ, ਠੀਕ ਆ, ਵੀਡੀਓ ਦੇ ਵਿੱਚ। ਤੇ ਸੂਆ ਦੂਜਾ, ਤੇ ਦੱਸਿਆ ਦਿਨ ਕਿੰਨੇ, 4 ਕੁ ਦਿਨ?
ਹਾਂਜੀ ਹਾਂਜੀ, ਚੌਥਾ ਦਿਨ ਹੋਇਆ ਜੀ।
ਚੌਥਾ ਦਿਨ ਹੈ।
ਹਾਂਜੀ।
ਤੇ ਕੀ ਬੋਲਾ ਹੁਣ ਥੱਲੇ ਹੈਗਾ ਜੀ?
ਵੀਰ ਜੀ ਦੇ ਕੋਲ ਆਇਆ 10 ਕਿਲੋ ਬੋਲਾ ਜੀ, ਕੰਡੇ ਵਾਲਾ ਜਿਹੜਾ।
10 ਕਿਲੋ। ਇਹ ਚਵਾ ਪਸਮਾ ਇੱਕ ਨੰਬਰ ਜੀ।
ਮੈਂ ਨਾ ਚਵਾ ਪਸਾ ਦੀ ਗੱਲਾਂ ਹੀ ਬੱਚਾ ਲਾਵਾਂਗੇ, ਗੱਲਾਂ ਹੀ ਛੱਡ ਦੋ ਉਹਦੇ।
ਅੱਛਾ,
ਬਹੁਤ ਜ਼ਿਆਦਾ ਸਵਾਦੀ ਫੁੱਲ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਚਵਾ ਪਸਮਾ ਇੱਕ ਨੰਬਰ ਆ ਦੋਸਤੋ। ਬਾਕੀ ਪੂਰੀ ਵੱਡੀ ਜਿਹੜੀ ਆ ਮੱਝ ਆ, ਠੀਕ ਆ, ਮੈਂ ਪੂਰੀ ਵੱਡੀ ਆ।
ਮੈਂ ਬਣਦੀ ਬੁਣਦੀ ਵੀ ਪੂਰੀ, ਚਲੋ ਹੁਣ ਤੇ ਚੋਈਆਂ ਚਾਈਆਂ
ਆਹ ਦੇਖੋ,
ਪੂਰੀ ਖਬਰਦਾਰ ਹੋਈ ਨਹੀਂ ਆਇਆ ਸਾਂ ਤੇ ਅਗਲੇ ਥੋੜੀ ਭਲ ਜੇ।
ਲਓ ਵੀ ਅਗਲੇ ਥਣ ਤੇ ਭਾਲ ਹੈਗੀ ਹੈ, ਮੋਟਾ ਵਿਖਾਉਂਦਾ ਥੋੜਾ ਨਾ,
ਹਾਂਜੀ। ਉਹ ਬਾਈ ਤੇ ਬਹਿ ਗਈ ਜਾਂਦੀ ਨਾ, ਉਹ ਥੋੜੀ ਇੱਧਰ ਤਾਂ ਕਰਕੇ ਬਹਿੰਦੀ ਘੱਟ ਕਰਕੇ ਤਾਂ ਹੈਗੀ ਥੋੜੀ ਉੱਦਾਂ।
ਹਾਂ ਸਾਈਜ਼ ਵੀ ਥੋੜਾ ਮੋਟਾ ਦਿਸਦਾ ਨਾ।
ਉਹ ਭਲ ਕਰਕੇ ਆ ਜੀ।
ਠੀਕ ਆ, ਤੇ ਮੂੰਹ ਮੱਥੇ ਸਿੰਗਾਂ ਦੀ ਬਣਤਰ ਹੈਗੀ ਹੈ, ਠੀਕ ਹੈ ਜੀ।
ਹਾਂ। ਹਾਂਜੀ।
ਤੇ ਕੱਦ ਪੂਰਾ ਉੱਚਾ, ਪਿੱਠ ਪੁੜੇ ਦੀ ਤੁਸੀਂ ਆ ਵੇਖ ਸਕਦੇ ਹੋ, ਠੀਕ ਆ, ਸਿੰਗਲ ਹੱਡੀ ਦੀ ਆ ਤੇ ਬਾਕੀ ਹਾਈਟ ਕੱਦ ਪੂਰਾ ਉੱਚਾ।
ਸਿੰਗਲ ਸਿੰਗਲ ਹੱਡੀ ਦੀ ਜੀ।
ਦੂਜਾ ਸੂਆ ਸੂਈ ਹੈ, ਠੀਕ ਆ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ। ਸੋ ਵੀਡੀਓ ਦੇ ਵਿੱਚ ਤੁਸੀਂ ਜਿਹੜੀ ਦੋਸਤੋ ਚਵਾਈ ਆ ਧਾਰ, ਉਹ ਵੀ ਵੇਖ ਰਹੇ ਹੋ ਬਿਲਕੁਲ। ਤੇ ਆਹ ਦੇਖੋ, ਲਓ ਜੀ, ਬਿਲਕੁਲ ਤਾਜ਼ੇ ਸੂਈਆਂ ਜਿਹੜੀਆਂ ਦੋਸਤੋ ਦੋ ਮੱਝਾਂ ਨੇ ਅੱਜ ਤੇ ਤਿੰਨ ਵਹਿੜਾਂ ਨੇ ਅੱਗੇ ਗੱਭਣਾ, ਠੀਕ ਹੈ ਜੀ। ਇੱਕ ਵਾਰੀ ਫੇਰ ਆਪਾਂ ਜਿਹੜਾ ਤੁਹਾਨੂੰ ਨੋਟ ਕਰਾ ਦਿੰਦੇ ਆ। ਸੋ ਬਾਕੀ ਆਹ ਜਿਹੜੀ ਤੁਹਾਨੂੰ ਮੱਝ ਦਿਖਾਈ ਆ, ਥਣ ਲੇਵੇ ਦੀ ਆਹ ਬਿਲਕੁਲ ਜਿਹੜੀ ਸਫਾਈ ਹੈਗੀ ਆ। ਸੋ ਬਾਕੀ ਧਾਰਾ ਮਾਰ ਕੇ ਤੁਹਾਨੂੰ ਤਸੱਲੀ ਜਿਹੜੀ ਆ ਜ਼ਰੂਰ ਕਰਵਾ ਦਾਂਗੇ ਆਪਾਂ ਵੀਡੀਓ ਦੇ ਵਿੱਚ, ਠੀਕ ਆ। ਤੇ ਮੁੱਲ ਇਹਦਾ ਭਾਜੀ ਸਤਨਾਮ ਕੀ ਲੈਦੇ ਆ?
ਵੀਰ ਜੀ ਮੁੱਲ ਤਾਂ ਭਾਵੇਂ 90 ਮੰਗ ਲਈ, 92 ਮੰਗ ਲਈਏ।
ਆਹ
ਝੋਟੀ ਵੱਡੀ ਆ, 82,000 ਦੀ ਝੋਟੀ ਦੇ ਦਾਂਗੇ।
82 ਦੀ।
ਹਾਂਜੀ, ਬਾਕੀ ਦੁੱਧ ਝੋਟੀ 13-14 ਕਿਲੋ ਕਰੂ, ਛੋੜ ਕਰਾਂਗੇ ਜਿਹਦੇ ਵਿੱਚੋਂ।
ਹਾਂ ਨਾ ਹੀ ਹੈ। ਲਓ ਜੀ, ਛੋੜ ਛਾਪਾ ਹੋ ਜਾਊਗਾ, ਠੀਕ ਹੈ ਜੀ, 82,000।
ਹਾਂਜੀ, ਵੱਡੀ ਝੋਟੀ ਹੈ ਬਹੁਤ ਜੀ।
ਤੇ ਹਾਈਟ ਕੱਦ ਪੂਰਾ ਵੱਡਾ ਹੈਗਾ, ਉੱਚੀ ਹਾਈਟ ਦੀ ਆ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਵਹਿੜ ਦਿਖਾ ਦਿੰਨੇ ਆ, ਵਹਿੜ ਜਿਹੜੀ ਗੱਭਣ ਆ, ਠੀਕ ਹੈ ਜੀ। ਤੇ ਵੇਰਵਾ ਲੈਂਦੇ ਆ। ਇਹ ਸੂਆ ਕਿੰਨਵਾਂ ਸੂਗੀ?
ਇਹ ਵੀਰ ਜੀ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂ ਲੈਂਦੀ ਦਿਨ ਕਿੰਨੇ ਕੁ ਜੇ?
ਹਾਂਜੀ, ਦੇਣਾ 5-6 ਲੈ ਹੀ ਜਾਣੇ।
5-6 ਦਿਨ। ਹਾਈਟ ਕੱਦ ਦੀ ਤਾਂ ਪੂਰੀ ਵੱਡੀ ਹੈ ਨਾ ਜੀ।
ਬਾਕੀ ਠੰਡੀ ਠੀਕ ਕੱਦ ਲੋ ਤੇ ਕੋਈ ਅੰਤ ਪਤਾ ਲੇਵਾ ਬਹੁਤ। ਥਣ ਵੇਖੋ, ਥਣ ਦਾ ਮਾੜਾ ਲੱਗ ਗਿਆ ਵੇਖਣ ਨੂੰ ਛੋਟਾ ਨਾ ਮਾਲੂਮ ਹੋਵੇ।
ਆਹ ਲਓ
ਥਣ ਬਹੁਤ ਲੱਗਾ ਜੀ, ਵਧੀਆ। ਜਿਹੜਾ ਨਾ ਵੇਖਣ ਵਾਲੇ ਵੱਛੀ ਥੋੜੀ ਕੱਚੀ ਹੈ, ਵੇਖਣ ਵਾਲਾ ਛੋਟਾ।
ਥਣ ਦੇਖੋ ਦੋਸਤੋ, ਠੀਕ ਆ, ਮੁੱਠੀ ਵਾਲਾ ਥਣ ਤੇ 5 ਕੁ ਦਿਨ 6 ਦਿਨ 5 ਕੁ ਦਿਨ ਹਜੇ ਕੱਢਦੀ ਹੈ, ਠੀਕ ਹੈ ਜੀ। ਹਵਾਨਾ ਲੇਵਾ ਕਾਫੀ ਖੁੱਲ੍ਹਾ ਹੈ, ਪੂਰਾ ਆਕਾਰ ਜਿਹੜਾ ਦੋਸਤੋ ਜਿੰਨਾ ਕੁ ਲੇਵਾ ਅੱਗੇ ਨੂੰ ਆ ਓਨਾ ਪਿੱਛੇ ਹੈ ਜੀ।
ਕੱਦ ਵੀ ਜ਼ਿਆਦਾ ਵੱਛੀ ਦਾ 5.5 ਫੁੱਟ ਹੋ ਗਈ ਜਿਸ ਹਿਸਾਬ ਨਾਲ। ਕੱਦ ਵੀ ਜ਼ਿਆਦਾ 5.5 ਫੁੱਟ ਹੋਣਾ।
ਮਾਨਾ ਵੀ ਪੂਰੀ ਵੱਡੀ ਬੈੜ ਹੈਗੀ।
ਹਾਂ, ਇਹ ਸੱਲਿਆ ਵੀ ਕਰਵਾ ਨਿੱਗਰ ਸਾਰੀ ਇਹਦੀ।
ਬਾਕੀ ਜਿਹੜੀ ਦੋਸਤੋ ਬਾਡੀ ਬਣਤਰ ਵੀ ਕਾਫੀ ਜ਼ਿਆਦਾ ਵੱਡੀ ਆ, ਹਵਾਨਾ ਬਿਲਕੁਲ ਨਿੱਗਰ, ਜਿੰਨਾ ਵੀ ਹੈਗਾ ਦੋਸਤੋ ਦੁੱਧ ਵਾਲਾ ਲੇਵਾ, ਠੀਕ ਆ। ਤੇ ਮੁੱਠੀ ਵਾਲਾ ਥਣ ਬਿਲਕੁਲ ਹੱਥੀਂ ਚਵਾਈ ਵਾਲਾ, ਐਕਸਟਰਾ ਆਰਡੀਨਰੀ ਜਿਹੜੀ ਹਾਈਟ ਆ, ਠੀਕ ਆ ਜੀ। ਜਿੱਦਾਂ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਓਡੀ ਹਾਈਟ ਦੇ ਵਿੱਚ ਇਹ ਵਹਿੜ ਆ, ਠੀਕ ਆ। ਸੋ ਕੁਆਲਿਟੀ ਜਿਹੜੀ ਲੇਵੇ ਦੀ ਬਣਤਰ ਕਾਫੀ ਚੰਗੀ ਆ। ਸੋ ਚੰਗੀ ਉਮੀਦ ਪਸ਼ੂ ਤੋਂ ਆਪਾਂ ਕਰ ਸਕਦੇ ਹਾਂ ਮਿਲਕਿੰਗ ਦੀ। ਬਾਕੀ ਠੰਡੀ ਧੀਰੀ ਪੂਰੀ ਹੈ।
ਠੰਡੀ ਬਹੁਤ ਹੈ, ਠੰਡੀ ਵੱਲੋਂ ਗੱਲ
ਆ ਲਓ, ਇਹ ਫਿਰ ਦੇਣ ਲੈਣ ਕੀ ਕੀਤਾ ਜੀ ਇਹਦਾ?
ਵੀ ਜਿੱਡੀ ਵੱਛੀ ਉਹ ਭਾਵੇਂ 65 70 ਮੰਗੀ ਹੋਈ ਹੈ, ਪਰ ਆਪਾਂ ਤੁਹਾਨੂੰ ਪਤਾ ਵੀ ਰੋਕਣਾ ਮਾਲ ਲਿਆ ਤਾਂ ਆਪਾਂ ਰੋਕਣਾ ਹੀ ਵੇਚਣਾ।
ਬਿਲਕੁਲ ਬਿਲਕੁਲ।
ਹਾਂਜੀ, ਮੁੱਲ 55, 52,000 ਦੀ ਵੱਛੀ ਦੇ ਦਾਂਗੇ।
52 ਦੀ।
ਹਾਂਜੀ ਹਾਂਜੀ, ਦੁੱਧ 20 ਕਿਲੋ ਕਰਮਾਈ ਨੇ ਪਹਿਲਾਂ ਨੇ ਭਰਿਆ ਕਿ 22 23 ਕਿਲੋ ਦੁੱਧ ਭਰੂਗੀ।
ਅੱਛਾ ਜੀ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਜਾਇਜ਼ 55,000 ਮੁੱਲ ਆ ਤੇ 52,000 ਦੀ ਲੈ ਦੇ ਆ।
ਆਹ ਢਿੱਲਾਂ ਵੇਖੋ ਵੱਛੀ ਦੀਆਂ ਇਹਦੇ।
ਵੀ ਐਡੀ ਵੱਡੀ ਵਹਿੜ ਕਿਤੋਂ ਬਹੁਤ ਘੱਟ ਮਿਲਣੀ ਆ ਦੋਸਤੋ ਇੰਨੇ ਰੇਟ ਦੇ ਵਿੱਚ, ਜਿੱਡਾ ਹਾਈਟ ਕੱਦ।
ਆਹ ਦੇਖੋ, ਇਹ ਚਲੋ ਆਪਾਂ ਰੋਕਣਾ ਮਾਲ ਘਰਾਂ ਘਰਾਂ ਫਿਰ ਤੁਰ ਕੇ ਮਾਲ ਲਿਆ ਹੁੰਦਾ ਉਹਨਾਂ ਨੇ ਤੇ ਏਡੀ ਵੱਛੀ ਦਾ ਭਾਵੇਂ 70 ਵੀ ਮੁੱਲ ਕਰਕੇ ਤਾਂ ਵੀ ਵੈਸ ਵੱਛੀ ਵਿਕ ਜੂਗੀ।
ਹਾਂ। ਹੂੰ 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 ਹੂੰ।
ਹਾਂਜੀ, ਤੇ ਹੈ ਸਾਰੀ ਨਿੱਗਰ, ਕੋਈ ਕਿਤੇ
ਲਓ ਜੀ, ਠੀਕ ਹੈ ਜੀ, ਫੁੱਲ ਹੈਵੀ ਆ, ਵੱਡੀ ਆ, ਕੱਦ ਪੁੱਤ ਪੂਰਾ ਵੱਡਾ ਹੈਗਾ, ਠੀਕ ਹੈ ਜੀ।
ਢਿੱਲ।
ਸੋ ਜ਼ਰੂਰ ਤੁਸੀਂ ਸੰਪਰਕ ਕਰਿਓ ਵੀ ਬਹੁਤ ਥਾਵਾਂ ਤੋਂ ਵੇਖ ਵੀ ਲਓ, ਟਰਾਈ ਮਾਰ ਲਓ ਦੋਸਤੋ, ਇੰਨੇ ਰੇਟ ਦੇ ਵਿੱਚ ਐਡਾ ਪਸ਼ੂ ਮਿਲਣਾ ਬਹੁਤ ਜ਼ਿਆਦਾ ਔਖਾ ਹੈ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਵਹਿੜ ਦਿਖਾਉਣੀ ਹੈ ਵੀ ਗੱਭਣ
ਇਹ ਵੀਰ ਜੀ ਸਹੀ ਹਾਲ ਦੀ ਜੀ।
ਸਾਹੀਵਾਲ।
ਹਾਂਜੀ ਜੀ, ਦੇਣੇ ਨੇ ਪੰਜ ਚਾਰ ਲੈ ਹੀ ਜਾਣੇ ਜੀ।
ਦਿਨ ਕਿੰਨੇ ਕੁ ਲੈ ਜੂ ਇਹ? ਇਹ ਸੂਆ ਕਿੰਨਵਾਂ ਜੀ?
ਇਹਨੇ ਦੂਜੇ ਸੂਣਾ ਜੀ।
ਦੂਜੇ ਸੂਣਾ, 5-4 ਦਿਨ ਇਹ ਲੈ ਜੂਗੀ।
ਹਾਂਜੀ, ਦੇਖੋ ਸਹੀ ਹਾਲ ਨੇ, ਥੱਲੇ ਨਹੀਂ ਬਹਿਣ ਦਿੰਦੀਆਂ।
ਲਓ ਬਈ,
ਕੱਢਦੀ ਧਾਰਾਂ।
ਹਾਂਜੀ ਹਾਂਜੀ, ਆਹ ਤਿੱਪਣ ਵੇਖਿਓ ਜੀ ਮਾੜਾ ਜੀ, ਆਹ ਵੇਖੋ।
ਇਹ ਦੇਖੋ, ਚਵਾਈ ਵੀ ਪੂਰੇ ਫਰਸ਼ ਪੱਟੋਂ ਤੱਕ ਜਾਂਦੀ ਹੈ।
ਲੈ ਜੀ, ਠੀਕ ਹੈ ਜੀ।
ਦੁੱਧ ਨੇ ਕਰਮਾਂ ਨੇ 20 ਕਿਲੋ ਭਰਿਆ ਪਹਿਲਾਂ।
ਪਹਿਲਣ ਦੇ, ਠੀਕ, ਪਹਿਲਣ ਦੇ ਬਾਈ ਦਾ ਵੀ 20 ਕਿਲੋ ਦੁੱਧ ਭਰਿਆ ਤੇ ਦੂਜਾ ਸੂਆ ਦੋਸਤੋ ਸੂਣੀ ਆ।
ਹਾਂਜੀ, ਲਾਗੋਂ ਵੱਛੀ ਲਈ ਹੈ।
ਤਿੱਪਣ ਜਿਹੜਾ ਇੱਕ ਨੰਬਰ ਆ, ਬਿਲਕੁਲ ਚਵਾਈ ਪੋਲੀ ਰਹੂਗੀ, ਠੀਕ ਆ। ਤੇ ਸਾਹੀਵਾਲ ਰੰਗ ਦੇ ਵਿੱਚ ਆ, ਝਾਲਰ ਝੂਲਰ ਵੇਖ ਸਕਦੇ ਹੋ।
ਹਾਂਜੀ, ਠੰਡੀ ਠੰਡੀ ਵੀ ਪੂਰੀ ਫੁੱਲ।
ਆਹ ਦੇਖੋ।
ਹਲੇ ਵੱਛੀ ਨੇ ਮਾੜਾ ਜਿਹਾ ਮੇਰੇ ਕੋਲ ਆ ਗਿਆ, ਥੋੜਾ ਜਿਹਾ ਉਪਰਾ ਬਣਾਇਆ, ਥੋੜਾ ਪੱਠਾ ਘਟ ਚੁੱਕਿਆ, ਨਹੀਂ ਤੇ ਇੰਨੀ ਹੋਰ ਜਾਂਦੀ।
ਆਹ ਬਾਕੀ ਹਜੇ 5 ਦਿਨਾਂ ਦੇ ਵਿੱਚ ਜਿਹੜਾ ਦੋਸਤੋ ਪੂਰਾ ਹਵਾਨਾ ਬਣਾ ਲੂਗੀ, ਠੀਕ ਆ। ਢਿੱਲਾਂ ਢੁੱਲਾਂ ਕਾਫੀ ਆ, ਥਣ ਥੁਣ ਪੂਰਾ ਮੁੱਠੀ ਦਾ ਗੋਲ ਥਣ ਮੋਟਾ, ਠੀਕ ਹੈ। ਇਹ ਤਿੱਪਣ ਇੱਕ ਨੰਬਰ ਹੀ ਆ, ਸਾਰੇ ਵੀਰਾਂ ਨੇ ਦੇਖ ਲਈ ਆ ਤੁਸੀਂ। ਤੇ ਬਿਲਕੁਲ ਲਾਲ ਰੰਗ ਦੇ ਵਿੱਚ ਆ, ਸੂਆ ਦੂਜਾ ਸੂਊਗੀ ਤੇ 5-4 ਦਿਨ ਕੱਢਦੀ ਆ। ਬਾਕੀ ਰੇਟ ਪੜਤਾ ਪੁੱਛਦੇ ਆ। ਅੱਛਾ, ਮੁੱਲ ਫਿਰ ਦੇਣ ਲੈਣੇ ਦਾ ਕੀ ਰਹੂਗਾ ਜੀ?
ਢਿੱਲਾ ਵੇਖੋ ਕਿਹੜੀਆਂ ਕਿਹੜੀਆਂ ਉਹਦੇ ਤੋਂ।
ਆ
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਵੀ ਜਿੰਨਾ ਮਰਜ਼ੀ ਕਰੀਏ ਜੀ, ਮੁੱਲ ਇਹਦਾ 52, 50,000 ਦੀ ਵੱਛੀ ਦੇ ਦਾਂਗੇ।
ਹਾਂ ਹਾਂ ਹਾਂਜੀ, ਮੁੱਲ 52, 50,000 ਦੀ।
ਹਾਂਜੀ ਹਾਂਜੀ, ਮੁੱਲ ਹੁਣ ਤੁਸੀਂ ਬਾਕੀ ਆਪੇ ਵੇਖ ਲਓ ਵੀ ਕਿਸ ਤਰ੍ਹਾਂ ਡੰਗਰਾਂ ਦੇ ਮੁੱਲ ਕੀ ਆ।
ਬਿਲਕੁਲ ਬਿਲਕੁਲ।
ਦੁੱਧ ਵੱਛੀ ਦੀ 22 ਕਿਲੋ ਦੀ ਭਾਵੇਂ ਕੋਈ ਗਰੰਟੀ, ਭਾਵੇਂ ਸਾਈ ਪਾ ਦੇ, ਮੈਂ ਚਵਾ ਕੇ ਦੇ ਦੂੰ 20 ਕਿਲੋ। ਪਹਿਲੇ ਲਾਗੋਂ ਵੱਛੀ ਲਈ, 3-4 ਕਿਲੋਮੀਟਰ ਤੋਂ ਬਾਅਦ ਦੂਰੋਂ ਨਹੀਂ ਲਈ।
ਅੱਛਾ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਕੋਈ ਵੀਰਾਂ ਦਾ ਵੀ ਕੋਈ ਸਾਈ ਬਿਆਨਾ ਵੀ ਕਰ ਲੇ, ਸੂਣ ਤੋਂ ਬਾਅਦ ਵੀ 20 ਕਿਲੋ ਚਵਾ ਕੇ ਵੀ ਦੁੱਧ ਦੇ ਦਾਂਗੇ, ਠੀਕ ਆ। ਸੋ ਉਸ ਤੋਂ ਪਹਿਲਾਂ ਤੁਸੀਂ ਆਪਦਾ ਫੈਸਲਾ ਕਰ ਲਿਓ, ਵੇਖ ਲਿਓ, ਠੀਕ ਆ ਜੀ। ਜਿਸ ਵੀ ਵੀਰ ਨੇ ਖਰੀਦਦਾਰੀ ਕਰਨੀ ਹੈ ਜ਼ਰੂਰ ਖਰੀਦ ਲਿਓ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਵੈੜ ਦਿਖਾਉਣੇ ਆ, ਇਹ ਵੀ ਗੱਬਣ ਹੈ ਜੀ, ਇਹ ਵੀ ਗੱਬਣ ਵੈੜ ਆ।
ਹਾਂਜੀ, ਇਹ ਵੀ ਜੀ ਦੂਜੇ ਸੂਏ, ਦੂਜੇ ਦੀ।
ਤੇ ਸੂਆ ਕਿੰਨਵਾਂ? ਦੂਜਾ? ਦੂਜਾ ਸੂਗੀ ਵੀ,
ਹਾਂਜੀ ਹਾਂਜੀ, ਪਿੱਛਾ ਕਰ ਲਾਤਾ
ਇਹ ਵੀ ਦੂਜਾ ਸੂਆ ਤੇ ਇਹ ਵੀ ਕ੍ਰੋਸ ਅੰਗ ਦੀ ਵੱਛੀ ਹੈ, ਠੀਕ ਹੈ ਜੀ।
ਜਰਸੀ ਜੀ।
ਵੈੜ ਜਿਹੜੀ ਆ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਦਾ ਪੱਖ ਤੇ ਕ੍ਰੋਸ ਅੰਗ ਦੇ ਵਿੱਚ। ਤੇ ਦਿਨ ਇਹ ਵੀ ਕੱਢ ਜੂ ਅਜੇ 5-7 ਦਿਨ, 5-4 ਦਿਨ ਲੈ ਜੂ,
5-4 ਦਿਨ ਲੈ ਜਾਓ। ਹਾਂਜੀ, ਹੈ ਵੱਡੀ ਆ, ਛੋਟੀ ਨਹੀਂ।
ਠੀਕ ਹੈ ਜੀ। ਤੇ ਵੱਡੀ ਵੈੜ ਆ ਦੋਸਤੋ, 5-4 ਦਿਨ ਹਜੇ ਕੱਢਦੀ ਆ। ਸੋ ਬਾਕੀ ਆ ਤੁਸੀਂ ਵੇਖ ਲਓ ਕੁਆਲਿਟੀ ਥਣ ਦੇ ਵਿੱਚ ਦੀ, ਹਾਈਟ ਮੀਡੀਅਮ ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ। ਹਾਈਟ ਮੀਡੀਅਮ ਤੇ ਥਣ ਦੇ ਵਿੱਚ ਪੂਰੀ ਸਫਾਈ ਆ, ਨੋਕ ਵਾਲਾ ਥਣ ਆ, ਬਿਲਕੁਲ ਚਾਰ ਥਣ ਆ। ਤੇ ਆਹ ਥਣ ਦੇ ਪੂਰਾ ਭਰ ਜੂਗੀ ਹਜੇ, ਵੱਟ ਪੁੱਟ ਕਾਫੀ ਜ਼ਿਆਦਾ।
ਤੇ ਪਰ ਆਪਣੇ ਵੀ ਬਹੁਤ ਖਾਸ ਜੀ। ਹਲੇ ਮਾਲ ਨਾ ਆਇਆ ਹੋਇਆ ਕਰਕੇ ਨਹਾਇਆ ਨੁਹਾਇਆ ਨਹੀਂ ਗਿਆ, ਅੱਜ ਮੇਰਾ ਸਰੀਰ ਕੁਛ ਸੈੱਟ ਜਿਹਾ ਨਹੀਂ।
ਠੀਕ ਹੈ ਜੀ।
ਹਾਂਜੀ,
ਅੱਜ ਪਸ਼ੂ ਸੈੱਟ ਨੇ, ਅੱਜ ਬਾਈ ਸਤਨਾਮ ਸੈੱਟ ਨਹੀਂ ਗਾ ਹੈ, ਅੱਜ ਪਸ਼ੂ ਵੀ ਸੈੱਟ ਆ ਪੂਰੇ ਵੈਸੇ। ਤੇ ਹਰ ਵਾਰ ਦੀ ਤਰ੍ਹਾਂ ਦੋਸਤੋ ਪਸ਼ੂ ਜਿਹੜੇ ਆ ਚੰਗੇ ਨਵੇਕਲੇ ਹੁੰਦੇ ਆ, ਨਵੇਂ ਪਸ਼ੂ ਹੁੰਦੇ ਆ। ਤੇ ਬਾਕੀ ਆਪਦੀ ਤਸੱਲੀ ਆ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਆ, ਪਾ ਰਹੇ ਆ, ਆਪਦੀ ਤਸੱਲੀ ਤੁਸੀਂ ਜ਼ਰੂਰ ਕਰ ਲਿਆ ਕਰੋ, ਟਿੱਪ ਕੇ ਕਰ ਲਿਆ ਕਰੋ, ਸੋਏ ਪਸ਼ੂ ਦੀ ਦੋ ਟਾਈਮ ਚਵਾਈ ਕਰ ਲਿਆ ਕਰੋ।
ਬਾਣੀ ਮੁੰਨੀ ਬੜੀ ਆ, ਦੁੱਧ ਇਹ ਵੀ 14-15 ਕਿਲੋ ਵਾਲੀ ਆ।
ਹਾਂ ਹਾਂ, ਠੀਕ ਹੈ ਜੀ। ਕੋਈ 15-14 ਕਿਲੋ ਤਾਂ ਹੱਸ ਕੇ ਦਿੱਤੀ ਹੋਊਗੀ।
ਰਾਵਣਾ ਰਾਵਣਾ ਜੀ। ਹਾਂ ਪੁੱਤ ਹੋਣੀ ਹੈ
ਠੀਕ ਹੈ ਜੀ।
ਹੈ ਛੋਟੀ।
ਠੀਕ ਹੈ ਜੀ। ਮੁੱਲ ਕੀ ਦਾ ਰਹੂਗਾ ਭਾਜੀ?
ਮੁੱਲ ਵੀਰ ਜੀ ਦਾ 35,000, 32,000 ਦੀ ਦੇ ਦਾਂਗੇ।
32,000 ਦੀ।
ਹਾਂ, ਜ਼ਿਆਦਾ ਨਹੀਂ ਆਪਾਂ ਪਤਾ ਨਹੀਂ।
ਠੀਕ ਹੈ ਜੀ। 32,000 ਦੀ ਹਾਂ ਨਾ ਹੋ ਜੂਗੀ ਦੋਸਤੋ। ਬਾਕੀ ਥਣ ਥੁਣ ਚੰਗੇ ਕੁਆਲਿਟੀ ਵਾਲਾ ਦੇਖੋ।
ਹਾਂਜੀ, ਠੰਡੀ ਠੰਡੀ ਪੂਰੀ ਫੁੱਲ ਕਰਨ ਵਾਲੀ ਇਹਨਾਂ ਵੀ ਅੱਜ ਗੱਲ ਨਾ ਹੋਣੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਮੱਝ ਦਿਖਾਉਣੀ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਥੋੜੀ ਜਿਹੀ ਮੁਸ਼ਕਲ ਬਾਈਆਂ ਦਾ ਸੀ ਵੀ ਬੱਚਾ ਨਹੀਂ ਲੈਂਦੀ ਕਿ ਬੱਚਾ ਜਿਵੇਂ ਭੁੱਲ ਗਿਆ ਪਸ਼ੂ, ਪਰ ਪੁੱਛਦੇ ਆ ਇਹਦੀ ਕੀ ਹੈਗੀ ਹੈ ਜੀ ਡਿਟੇਲ ਹੁਣ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਤੇ ਪਰਸੋਂ ਦੀ ਸੂਈ ਆ ਝੋਟੀ ਦੀ ਦੇਣਾ ਪੰਜ ਸੱਤ ਖੜਦੀ ਝੋਟੀ ਸੂਪੀ ਆਪਣੇ ਕੋਲ ਉਧਰ ਕੇ ਆ ਕੇ, ਤੇ ਇੱਕ ਸੂਈ ਕੁੜੀ ਵੀ ਰਾਤ ਤੇ ਉਹ ਮੈਂ ਥੋੜੀ ਛਾਲੀ ਖੁਲੀ ਨਹੀਂ ਤੇ ਬੱਚੇ ਉਖੜ ਗਈ ਮੈਂ ਜੀ।
ਆ। ਅੱਛਾ ਜੀ। ਹਾਂ ਹਾਂ। ਉਖੜ ਗਈ ਬੱਚੇ ਤੋਂ।
ਹਾਂਜੀ, ਪਰਸੋਂ ਸੂਈ।
ਦੋ ਕੁ ਦਿਨ ਹੀ ਹੋਏ ਸਾਰੇ? ਪਰਸੋਂ।
ਹਾਂਜੀ, ਪਰਸੋਂ ਸ਼ਾਮੀ ਸੂਈ।
ਤੇ ਹੁਣ ਫਿਰ ਚਵਾਈ ਕਿਵੇਂ ਕਰਦੇ?
ਹਾਲੇ ਤੇ ਮੈਂ ਝੂਠ ਮਾਰਾਂ ਵੀ ਮੈਂ ਟੀਕਾ ਲਾ ਕੇ ਚੋਈ ਜਿਵੇਂ, ਕਿਉਂ ਮੁੜ ਕੇ ਗਲਤ ਕੰਮ ਨਹੀਂ ਆਪਾਂ ਕਰਨਾ।
ਟੀਕਾ ਲਾ ਕੇ ਚੋਈ ਆ।
ਚੋਣ ਇੱਕ ਨੰਬਰ ਦੀ ਆ, ਪੋਲੀ ਭੂ ਕਰ ਗਈ ਆ, ਬੋਲਾ ਵੀ ਝੋਟੀ ਕੋ 8 ਕਿਲੋ ਹੋਊਗਾ।
ਹਾਂ।
ਹਾਂਜੀ, ਤੇ ਜੇ ਵੇਖੋ ਜੇ ਚੱਲ ਜੂ ਤਾਂ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਚੋਈ ਜਿਹੜੀ ਦੋਸਤੋ ਟੀਕਾ ਲਾ ਕੇ ਆ, 1 2 3 ਡੰਗ ਜਿਹੜੇ ਵੀ ਚੋਈ ਆ ਤੇ ਬੱਚੇ ਤੋਂ ਉਖੜ ਗਈ ਆ ਥੋੜਾ, ਲੇਟ ਨਾਈਟ ਕੋਈ ਰਾਤ ਬਰਾਤ ਸੂਈ ਆ।
ਹਾਂਜੀ, ਬੱਚੇ ਉਹ ਚੜਦੀ ਚੁੜਦੀ ਹੈਗੀ ਆ, ਥੋੜਾ ਬੱਚਾ ਉਦੋਂ ਫੋਨ ਕਰਕੇ ਹਨੇਰੇ ਤੇ ਉਹ ਥੋੜਾ ਹੋ ਗਿਆ ਉੱਠ ਖੜੋਕ, ਬੱਚਾ ਕੋਈ ਗੱਲ ਲਿਬੜ ਗਿਆ।
ਹਾਂ। ਠੀਕ ਹੈ ਜੀ।
ਚੜਦੀ ਚੁੜਦੀ ਪੂਰਾ, ਦੰਦ ਵੀ ਹਲੇ ਪਾਸੇ ਆ, ਕੰਨੀਆਂ ਬਰਾਬਰ ਕਰਨ ਡਈ।
ਠੀਕ ਹੈ ਜੀ।
ਹਾਂਜੀ,
ਕੰਨੀਆਂ ਸਾਈਡਾਂ ਵਾਲੀਆਂ ਬਾਈ ਦਾ ਬਰਾਬਰ ਕਰਦੀ ਆ ਤੇ ਕੋਈ ਨੇਰੇ ਰਾਤ ਬਰਾਤ ਸੂਣ ਕਰਕੇ ਬੱਚਾ ਜਿਵੇਂ ਭੁੱਲ ਜਾਂਦਾ ਪਸ਼ੂ, ਉਹ ਹਿਸਾਬ ਕਿਤਾਬ ਆ।
ਵੱਡੀ ਵੱਡੀ ਝੋਟੀ।
ਤੇ ਬਾਕੀ ਟੀਕੇ ਤੇ ਕੋਈ 2-3 ਡੰਗ ਜਿਹੜੀ ਚਵਾਈ ਇਹਦੀ ਕੀਤੀ ਆ। ਸੋ ਜਿਹੜੇ ਵੀਰ ਨੇ ਬਿਲਕੁਲ ਅੱਗੇ ਗੇਜ ਪਾ ਲੈਣੀ ਆ ਥੋੜਾ ਜਿਹਾ
ਤੇ ਝੋਟੀ ਟਿਕਣਾ ਟਿਕਣਾ ਵਾ, ਝੋਟੀ ਦੁੱਧ ਵਾਲੀ ਵੱਡੀ ਝੋਟੀ, ਛੋਟੀ ਤਾਂ ਹੈ ਨਹੀਂ।
ਠੀਕ ਆ। ਫੁੱਲ ਵੱਡੀ ਹਾਈਟ ਆ ਵੈਸੇ, ਪੂਰਾ ਰਾਜੀ ਤੇ ਵਜਨਦਾਰ ਪੂਰੀ ਆ, ਵਜਨ ਵਾਲੀ ਆ, ਸਿੰਗਲ ਹੱਡੀ ਦੀ। ਤੇ ਬੱਚਾ ਜਿਹੜਾ ਮੇਲ ਕਾਫ ਇਹਦੇ ਥੱਲੇ ਕੱਟਾ, ਉਹ ਤੁਹਾਨੂੰ ਦਿਖਾ ਦਾਂਗੇ। ਬਾਕੀ ਥਣਾ ਦਾ ਕਿਵੇਂ ਜਵਾਬ ਸਮਾ?
ਹਾਂ, ਚੋਣ ਵੀਰ ਜੀ, ਚੋਣ ਤੇ ਗੱਲਾਂ ਹੀ ਛੱਡ ਦੋ ਤੇ ਐ ਮੋਟਰ ਵਾਂਗੂ ਚੱਲਦੀ ਆ, ਐ ਜਿਹੜੀ ਮੋਟੀ ਧਾਰ ਪੈਂਦੀ ਕਰਮ ਵਾਲੀ।
ਹਾਂ ਹਾਂ। ਅੱਛਾ ਜੀ। ਠੀਕ ਆ।
ਹਾਂਜੀ, ਹੈ ਵੀ ਸਿੰਗਲ ਹੱਡੀ ਦੀ, ਵੱਡੀ ਵੱਡੀ ਬਹੁਤ ਆ।
ਅੱਛਾ, ਤੇ ਕਿੱਥੋਂ ਕੁ ਤੱਕ ਇਹ ਫਿਰ ਦੇ ਦਾਂਗੇ ਆਪਾਂ?
ਤੇ ਵੀਰ ਜੀ ਉਸ ਤਰ੍ਹਾਂ ਦੀ ਝੋਟੀ ਜ਼ਿਆਦਾ ਹੀ ਭਾਵੇਂ 85 ਦੀ ਵੇਚ ਲੈਂਦੇ, ਕੋਈ ਨਹੀਂ, ਹੁਣ ਸੈੱਟ ਸੁੱਟ ਕਰਨੀ ਪੈਣੀ, ਆਪਾਂ 75 ਦੀ ਝੋਟੀ ਦੇ ਦਾਂਗੇ।
ਹਾਂ ਹਾਂ। 75 ਦੀ।
ਹਾਂ, ਕੋਈ ਗੱਲ ਨਹੀਂ, ਦੇ ਦਾਂਗੇ। ਝੋਟੀ ਦਾ ਨਹੀਂ ਕੋਈ ਅੰਤ ਤਾਂ ਝੋਟੀ 12 13 14 ਕਿਲੋ ਵਾਲੀ ਆ ਝੋਟੀ।
ਠੀਕ ਆ ਜੀ, 75,000 ਦੀ ਪਾਈ ਜਾਂਦਾ ਵੀ ਦੇ ਦਾਂਗੇ। ਠੀਕ ਆ। ਜੇਕਰ ਬਿਲਕੁਲ ਬੱਚਾ ਪਵਾਉਂਦੀ ਹੁੰਦੀ ਤਾਂ ਬੇਸ਼ੱਕ 85 82 ਦੀ ਵੇਚੀ ਜਾਂਦੀ, ਅੱਜ 75,000 ਦੀ ਆ। ਠੀਕ ਆ ਜੀ। ਵਿੱਚੋਂ ਛੋਟ ਛਾਪਾ ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਕੀ ਥਾਣ ਥੁਣ ਵੇਖੋ ਤੁਸੀਂ।
ਛੱਡੀ ਬੱਚਾ ਉਹਦੇ ਛੱਡਾ ਬੱਚਾ।
ਹਾਂਜੀ ਹਾਂਜੀ। ਤੇ ਆਹ ਬੱਚਾ ਸੀ ਇਹਦੇ ਥੱਲੇ, ਮੇਲ ਕਾਫ ਆ। ਠੀਕ ਹੈ ਭਾਜੀ ਸਤਨਾਮ ਸਿੰਘ, ਮੋਬਾਈਲ ਨੰਬਰ ਦੱਸੋ ਆਪਣੇ।
ਆਪਣਾ ਨੰਬਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਸਤਨਾਮ ਸਿੰਘ, ਪਿੰਡ ਕੈਰੋਂ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਘਰ ਵਿਜ਼ਿਟ ਕਰਕੇ ਦੋਸਤੋ ਦਿਖਾਏ ਗਏ ਪਸ਼ੂਆਂ ਦੀ ਨਿਰਖ ਪਰਖ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।